ਇਹ CIA ਸਟਾਫ ਹੁਸ਼ਿਆਰਪੁਰ ਤੋਂ ਇੱਕ ਰੇਡਿੰਗ ਟੀਮ ਅੱਜ ਪਿੰਡ ਮਨਸੂਰਪੁਰ ਮੁਕੇਰੀਆਂ ਆਈ ਸੀ, ਜਿੱਥੇ ਇੱਕ ਵੈਪਨ ਦੀ ਇਨਫੋਰਮੇਸ਼ਨ ਸੀ। ਤਾਂ ਉੱਥੇ ਜਦੋਂ ਰੇਡ ਕੀਤਾ ਹੈ, ਉਹ ਜਿਹੜਾ ਅਕਿਊਜ਼ ਸੀਗਾ ਰਾਣਾ ਮਨਸੂਰਪੁਰ ਤੋਂ, ਉਹਨੇ ਇੱਕ ਬੁਲੇਟ ਫਾਇਰ ਕੀਤਾ ਸਾਡੇ ਮੁਲਾਜ਼ਮ ਤੇ। ਉਹ ਬੁਲੇਟ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਸੀਨੀਅਰ ਕਾਂਸਟੇਬਲ ਹੈ, ਉਸਦੇ ਲੱਗੀ ਔਰ ਜਿਸਦਾ ਕਿ ਇੱਥੇ ਇਲਾਜ ਚੱਲ ਰਿਹਾ ਸੀ ਤੇ ਉਹ ਬਹੁਤ ਕ੍ਰਿਟੀਕਲ ਕੰਡੀਸ਼ਨ ਹੈ।
ਹੁਣ ਕਿੱਦਾਂ ਉਹਨਾਂ ਦੀ?
ਜਿਸ ਬੰਦਾ ਅਕਿਊਜ਼ ਸੀਗਾ ਜੀ, ਇਸ਼ਤਿਹਾਰੀ ਕੋਈ ਹੈਗਾ ਜੀ ਬੰਦਾ ਕੀ ਉਹਦੀ?
ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਅੱਛਾ ਜੀ, ਮੌਜੂਦਾ ਕੀ ਹਾਲਾਤ ਨੇ ਆਪਣੇ ਕਾਂਸਟੇਬਲ ਦੇ?
ਹੁਣ ਕੀ ਹਾਲ?
ਕ੍ਰਿਟੀਕਲ ਹੈਗਾ ਉਹਦੀ ਸਿਚੁਏਸ਼ਨ ਜਿਹੜੀ ਹੈ ਔਰ ਇਲਾਜ ਚੱਲ ਰਿਹਾ।
ਠੀਕ ਹੈ।
ਠੀਕ ਠੀਕ।
ਇਹ CIA ਸਟਾਫ ਹੁਸ਼ਿਆਰਪੁਰ ਤੋਂ ਇੱਕ ਰੇਡਿੰਗ ਟੀਮ ਅੱਜ ਪਿੰਡ ਮਨਸੂਰਪੁਰ ਮੁਕੇਰੀਆਂ ਆਈ ਸੀ, ਜਿੱਥੇ ਇੱਕ ਵੈਪਨ ਦੀ ਇਨਫੋਰਮੇਸ਼ਨ ਸੀ। ਤਾਂ ਉੱਥੇ ਜਦੋਂ ਰੇਡ ਕੀਤਾ ਹੈ, ਉਹ ਜਿਹੜਾ ਅਕਿਊਜ਼ ਸੀਗਾ ਰਾਣਾ ਮਨਸੂਰਪੁਰ ਤੋਂ, ਉਹਨੇ ਇੱਕ ਬੁਲੇਟ ਫਾਇਰ ਕੀਤਾ ਸਾਡੇ ਮੁਲਾਜ਼ਮ ਤੇ। ਉਹ ਬੁਲੇਟ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਸੀਨੀਅਰ ਕਾਂਸਟੇਬਲ ਹੈ, ਉਸਦੇ ਲੱਗੀ ਔਰ ਜਿਸਦਾ ਕਿ ਇੱਥੇ ਇਲਾਜ ਚੱਲ ਰਿਹਾ ਸੀ ਤੇ ਬਹੁਤ ਕ੍ਰਿਟੀਕਲ ਕੰਡੀਸ਼ਨ ਹੈ।
ਹੁਣ ਕਿੱਦਾਂ ਉਹਨਾਂ ਦੀ?
ਜਿਸ ਬੰਦਾ ਅਕਿਊਜ਼ ਸੀਗਾ ਜੀ, ਇਸ਼ਤਿਹਾਰੀ ਕੋਈ ਹੈਗਾ ਜੀ ਬੰਦਾ ਕੀ ਉਹਦੀ?
ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਅੱਛਾ ਜੀ, ਮੌਜੂਦਾ ਕੀ ਹਾਲਾਤ ਨੇ ਆਪਣੇ ਕਾਂਸਟੇਬਲ ਦੇ?
ਹੁਣ ਕੀ ਹਾਲ? ਦਰਵਾਜ਼ਾ ਬੰਦ ਕਰ ਲਓ।
ਕ੍ਰਿਟੀਕਲ ਹੈਗਾ ਉਹਦੀ ਸਿਚੁਏਸ਼ਨ ਜਿਹੜੀ ਹੈ ਔਰ ਇਲਾਜ ਚੱਲ ਰਿਹਾ।
ਮੇਰੀ ਗੱਲ ਸੁਣ, ਥੱਲੇ ਵਾਲੀ ਸਾਈਡ।